ਬ੍ਰੋ, ਮੈਨੂੰ ਹੁਣ ਸਮਝ ਆਉਣ ਲੱਗ ਗਈ ਕਿ ਬਾਈ ਨਾਲ ਕੀ ਹੁੰਦਾ ਸੀਗਾ ਨਾ। ਚਲੋ ਮੈਂ ਨਾਲ ਹੀ ਸੀਗਾ, ਮੈਂ ਬਹੁਤ ਕੁਝ ਦੇਖਿਆ ਬਾਈ ਦੇ ਨਾਲ ਹਨਾ, ਪਰ ਹੁਣ ਜ਼ਿਆਦਾ ਪਤਾ ਲੱਗਣ ਲੱਗ ਗਿਆ ਮੈਨੂੰ। ਸਾਲੇ ਮੈਨੂੰ ਆਂਹਦੇ ਕਿ ਮੇਰਾ ਸੋਲੋ ਗਾਣਾ ਕਿਹੜਾ ਚੱਲਿਆ ਹੈ। ਤੇ ਆਪਦੇ ਪ੍ਰਾਹੁਣੇ ਨੂੰ ਮੈਸੇਜ ਭੇਜੀ ਜਾਂਦਾ 4 ਸਾਲ ਪਹਿਲੋਂ ਕਿ ਬਾਈ ਤੇਰੇ ਗਾਣੇ ਬਾਹਲੇ ਵਧੀਆ ਹੁੰਦੇ ਸੀਗੇ, 10 ਸਾਲ ਪਹਿਲੋਂ ਤੇਰੇ ਗਾਣੇ ਸੁਣਦੇ ਸੀ ਬ੍ਰੋ। ਸਾਲਾ ਤੁਹਾਨੂੰ 20 ਸਾਲ ਹੋ ਗਏ ਲੱਗੇ ਨੂੰ, ਤੁਹਾਨੂੰ ਕੁੱਤਾ ਨਹੀਂ ਪੁੱਛਦਾ। ਆਪਦਾ ਕੰਮ ਨਾਲ ਕੰਮ ਕਰੋ, ਮੈਨੂੰ ਤੰਗ ਨਾ ਕਰੋ ਵੀਰੇ। ਬਾਈ ਨਾਲ ਕੰਮ ਕਰਕੇ ਮੈਨੂੰ ਵੀ ਪਤਾ ਮੈਂ ਇਹ ਜਿਹੇ ਲੋਕਾਂ ਨੂੰ ਜਵਾਬ ਨਹੀਂ ਦੇਣਾ ਚਾਹੀਦਾ ਨਾ, ਆਪਣਾ ਲੈਵਲ ਬਹੁਤ ਅਪ ਆ ਹਨਾ। ਤੇ ਬਟ ਐਨੀਵੇਜ਼, ਕਈ ਵਾਰੀ ਉਹ ਆਹੀ ਲੋਕ ਆ ਇੱਥੇ ਆ ਕੇ ਬਾਹਲੀ ਖਾਪੀ ਪਾਉਣ ਲੱਗ ਜਾਂਦੇ ਆ ਨਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਕੱਲ Sunny Malton ਦੀ ਇੱਕ ਵੀਡੀਓ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਉਸ ਵੀਡੀਓ ਦੇ ਵਿੱਚ Sunny Malton ਕਹਿ ਰਹੇ ਸੀਗੇ ਕਿ ਹਾਲੀਵੁੱਡ ਪਹਿਲਾਂ ਜਾਣ ਵਾਲਾ ਜਿਹੜਾ ਸਿੰਗਰ ਹੈ, ਗਾਇਕ ਹੈ, ਉਹ ਸਿੱਧੂ ਮੂਸੇਵਾਲਾ ਹੈ, ਕਰਨ ਔਜਲਾ ਨਹੀਂ। ਪਰ ਉਸ ਤੋਂ ਬਾਅਦ ਇੱਕ ਲਗਾਤਾਰ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ Sunny Malton ਦੀ, ਜਿਸ ਦੇ ਵਿੱਚ ਕਹਿ ਰਹੇ ਨੇ ਕਿ ਮੈਂ ਹੁਣ ਦੇਖ ਸਕਦਾ, ਹੁਣ ਮੈਂ ਮਹਿਸੂਸ ਕਰ ਸਕਦਾ ਉਹ ਚੀਜ਼ ਕਿ ਸਿੱਧੂ ਦੇ ਨਾਲ ਉਦੋਂ ਕੀ ਕੀ ਹੁੰਦਾ ਹੋਏਗਾ। ਉਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ Sunny Malton ਜਵਾਬ ਦੇ ਰਹੇ ਨੇ ਉਹਨਾਂ ਲੋਕਾਂ ਨੂੰ ਜੋ ਸਿੱਧੂ ਬਾਰੇ ਗੱਲਬਾਤ ਕਰਦੇ ਸੀਗੇ ਜਾਂ ਸਿੱਧੂ ਬਾਰੇ ਜਾਂ ਫਿਰ ਸਿੱਧੂ ਦਾ ਵਿਰੋਧ ਕਰਦੇ ਸਨ। ਜਿਸ ਤੋਂ ਪਹਿਲਾਂ ਗੱਲ ਕਰੀਏ ਤਾਂ ਜਦੋਂ ਸਿੱਧੂ ਮੂਸੇਵਾਲਾ ਦੀ ਸਟਾਰਟਿੰਗ ਹੁੰਦੀ ਹੈ ਤਾਂ ਉਸ ਤੋਂ ਨਾਲ ਹੀ ਦੋ ਚਿਹਰੇ ਬਹੁਤ ਜ਼ਿਆਦਾ ਮਸ਼ਹੂਰ ਹੋਏ ਸਨ, ਇੱਕ Sunny Malton ਅਤੇ ਦੂਸਰਾ ਬਿਗ ਬਰਡ। ਇਹਨਾਂ ਤਿੰਨਾਂ ਨੇ ਆਪਣੇ ਕਰੀਅਰ ਦੀ ਸਟਾਰਟਿੰਗ ਇਕੱਠਿਆਂ ਕੀਤੀ ਸੀ। Sunny Malton ਹਾਲਾਂਕਿ ਕੈਨੇਡੀਅਨ ਰੈਪਰ ਅਤੇ ਸਿੰਗਰ ਨੇ ਅਤੇ ਨਾਲ ਦੀ ਨਾਲ ਸਿੱਧੂ ਦੇ ਗਾਣਿਆਂ ਦੇ ਵਿੱਚ ਵੀ ਉਹਨਾਂ ਨੇ ਕਈ ਗਾਣਿਆਂ ਦੇ ਵਿੱਚ ਰੈਪ ਕੀਤਾ ਹੈ। ਤੇ ਉਸ ਤੋਂ ਬਾਅਦ ਕੱਲ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ, ਜਿਸ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਇਸ ਵੀਡੀਓ ਦੇ ਵਿੱਚ Sunny Malton ਕਹਿ ਰਹੇ ਨੇ ਕਿ ਸਿੱਧੂ ਮੂਸੇਵਾਲਾ ਮੇਰਾ ਭਰਾ, ਮੇਰਾ ਬ੍ਰਦਰ ਪਹਿਲਾ ਬੰਦਾ ਸੀ ਜਿਹੜਾ ਹਾਲੀਵੁੱਡ ਗਿਆ punjab ਦੇ ਵਿੱਚੋਂ ਤੇ ਉਸ ਤੋਂ ਬਾਅਦ ਬਾਕੀ ਸਿੰਗਰ ਗਏ। ਤੇ ਕਈਆਂ ਨੇ ਵਿੱਚ ਇਹ ਵੀ ਕਮੈਂਟ ਕੀਤਾ ਕਿ ਪਹਿਲੋਂ ਕਰਨ ਔਜਲਾ ਗਿਆ, ਸਿੱਧੂ ਬਾਅਦ ਵਿੱਚ ਗਿਆ। ਤਾਂ ਉਸ ਦਾ ਜਵਾਬ Sunny Malton ਨੇ ਇਹ ਦਿੱਤਾ ਕਿ ਕਰਨ ਔਜਲਾ ਬਾਅਦ ਵਿੱਚ, ਸਿੱਧੂ ਮੂਸੇਵਾਲਾ ਜਿਹੜਾ ਸਿੰਗਰ ਹੈ ਤੇ ਸਿੱਧੂ ਮੂਸੇਵਾਲਾ ਸਭ ਤੋਂ ਪਹਿਲਾਂ ਹਾਲੀਵੁੱਡ ਜਾਣ ਵਾਲਾ punjabi ਸਿੰਗਰ ਹੈ। ਤਾਂ ਹੁਣ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ Sunny Malton ਕਹਿ ਰਹੇ ਨੇ ਕਿ ਹੁਣ ਮੈਂ ਮਹਿਸੂਸ ਕਰ ਸਕਦਾ ਹਾਂ, ਮੈਂ ਹੁਣ ਇਹ ਚੀਜ਼ਾਂ ਤੁਹਾਨੂੰ ਦੱਸ ਸਕਦਾ ਕਿ ਉਦੋਂ ਸਿੱਧੂ ਦੇ ਨਾਲ ਕੀ ਕੀ ਹੁੰਦਾ ਹੋਵੇਗਾ। ਸੋ ਤੁਸੀਂ ਵੀ ਇਹ ਵੀਡੀਓ ਦੇਖੋ ਤੇ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
ਬ੍ਰੋ, ਮੈਨੂੰ ਹੁਣ ਸਮਝ ਆਉਣ ਲੱਗ ਗਈ ਕਿ ਬਾਈ ਨਾਲ ਕੀ ਹੁੰਦਾ ਸੀਗਾ ਨਾ। ਚਲੋ ਮੈਂ ਨਾਲ ਹੀ ਸੀਗਾ, ਮੈਂ ਬਹੁਤ ਕੁਝ ਦੇਖਿਆ ਬਾਈ ਦੇ ਨਾਲ ਹਨਾ, ਪਰ ਹੁਣ ਜ਼ਿਆਦਾ ਪਤਾ ਲੱਗਣ ਲੱਗ ਗਿਆ ਮੈਨੂੰ। ਸਾਲੇ ਮੈਨੂੰ ਆਂਹਦੇ ਕਿ ਮੇਰਾ ਸੋਲੋ ਗਾਣਾ ਕਿਹੜਾ ਚੱਲਿਆ ਹੈ। ਤੇ ਆਪਦੇ ਪ੍ਰਾਹੁਣੇ ਨੂੰ ਮੈਸੇਜ ਭੇਜੀ ਜਾਂਦਾ 4 ਸਾਲ ਪਹਿਲੋਂ ਕਿ ਬਾਈ ਤੇਰੇ ਗਾਣੇ ਬਾਹਲੇ ਵਧੀਆ ਹੁੰਦੇ ਸੀਗੇ, 10 ਸਾਲ ਪਹਿਲੋਂ ਤੇਰੇ ਗਾਣੇ ਸੁਣਦੇ ਸੀ ਬ੍ਰੋ। ਤੇ ਹੁਣ ਤੂੰ ਪੁੱਛਿਆ ਨਾ ਗਾਣੇ ਕਿਹੜੇ ਕੱਢੇ ਆ। ਸਾਲਾ ਤੁਹਾਨੂੰ 20 ਸਾਲ ਹੋ ਗਏ ਲੱਗੇ ਨੂੰ, ਤੁਹਾਨੂੰ ਕੁੱਤਾ ਨਹੀਂ ਪੁੱਛਦਾ। ਆਪਦਾ ਕੰਮ ਨਾਲ ਕੰਮ ਕਰੋ, ਮੈਨੂੰ ਤੰਗ ਨਾ ਕਰੋ ਵੀਰੇ। ਮੈਂ 2 ਸਾਲ ਚੁੱਪ ਬੈਠਾ, ਮੈਨੂੰ ਚੁੱਪ ਹੀ ਰਹਿਣ ਦਿਓ। ਮੇਰੇ ਚੁੱਪ ਨਾਲ ਇਹ ਨਾ ਸਮਝੋ ਕਿ ਮੈਂ ਚੰਗਾ ਵੀਰੇ।
ਠੀਕ ਆ? ਜੇ ਤੈਨੂੰ ਪਹਿਲੋਂ ਨਹੀਂ ਸੀ ਪਤਾ, ਹੁਣ ਤਾਂ ਪਤਾ ਹੀ ਹੈ। ਤੇ ਜਿਹੜੇ ਮੇਰੇ ਭੈਣ ਭਰਾ ਮੈਨੂੰ ਸਪੋਰਟ ਕਰਦੇ ਆ ਨਾ, ਸੌਰੀ ਮੈਂ ਇਦਾਂ ਬੋਲੀ ਜਾਂਦਾ ਅੱਜ ਨਾ, ਤੁਹਾਨੂੰ ਪਤਾ ਕਿ ਮੈਂ ਕਿਸੇ ਨੂੰ ਕੁਛ ਨਹੀਂ ਬੋਲਦਾ ਹੁਣ, ਮੈਂ ਬਸ ਆਪਦੇ ਕੰਮ 'ਚ ਧਿਆਨ ਆ ਮੈਨੂੰ ਹਨਾ, ਜਿੰਨਾ ਵੀ ਕੰਮ ਚੱਲੀ ਜਾਂਦਾ ਆਪਾਂ ਉਹ 'ਚ ਧਿਆਨ ਰੱਖਿਆ। ਤੇ ਬਾਈ ਨਾਲ ਕੰਮ ਕਰਕੇ ਮੈਨੂੰ ਵੀ ਪਤਾ ਮੈਂ ਇਹ ਜਿਹੇ ਲੋਕਾਂ ਨੂੰ ਜਵਾਬ ਨਹੀਂ ਦੇਣਾ ਚਾਹੀਦਾ ਨਾ, ਆਪਣਾ ਲੈਵਲ ਬਹੁਤ ਅਪ ਆ ਹਨਾ। ਤੇ ਬਟ ਐਨੀਵੇਜ਼ ਕਈ ਵਾਰੀ ਉਹ ਆਹੀ ਲੋਕ ਆ ਇੱਥੇ ਆ ਕੇ ਬਾਹਲੀ ਖਾਪੀ ਪਾਉਣ ਲੱਗ ਜਾਂਦੇ ਆ ਨਾ। ਤੇ ਐਨੀਵੇਜ਼ ਨੈਕਸਟ ਟਾਈਮ ਆਪਾਂ ਕਿਸੇ ਨੂੰ ਨਹੀਂ ਧਿਆਨ ਦੇਣਾ, ਆਪਾਂ ਆਪਦਾ ਕੰਮ ਕੰਮ ਹੀ ਕਰੀ ਜਾਣਾ, ਠੀਕ ਹੈ। ਪਰ ਅੱਜ ਸਵਾਦ ਲਓ ਤੇ ਗਾਣੇ ਵੀ ਬਹੁਤ ਛੇਤੀ ਆਉਣਗੇ, ਤੇ ਜੇ ਨਾ ਵੀ ਆਏ ਗਾਣੇ ਕੋਈ ਚੱਕਰ ਨਹੀਂ, ਆਪਾਂ ਇਦਾਂ ਹੀ ਠੀਕ ਆ।